ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਹੋਈ ਵੱਡੀ ਜਿੱਤ ਤੋਂ ਬਾਅਦ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਸ੍ਰੀ ਦਰਬਾਰ ਸਾਹਿਬ ਵਿੱਚ ਨਤਮਸਤਕ ਹੋਏ ਅਤੇ ਜਿੱਥੇ ਵੱਡਾ ਰੋਡ ਸ਼ੋਅ ਕੀਤਾ। ਇਸ ਰੋਡ ਸ਼ੋਅ ਵਿੱਚ ਹਿੱਸਾ ਲੈਣ ਲਈ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਉਮੀਦਵਾਰ ਜਗਰੂਪ ਸਿੰਘ ਸੇਖਵਾਂ ਆਪਣੇ ਸਮਰਥਕਾਂ ਸਮੇਤ ਅੰਮ੍ਰਿਤਸਰ ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਹੈ ਕਿ ਜੋ ਹਨੇਰੀ ਪੰਜਾਬ ਵਿੱਚ ਚੱਲੀ ਹੈ, ਉਹ ਦੂਜੇ ਸੂਬਿਆਂ ਦੇ ਵਿੱਚ ਵੀ ਚੱਲੇਗੀ ਅਤੇ ਪਾਰਟੀ ਨੈਸ਼ਨਲ ਪਾਰਟੀ ਵਜੋਂ ਉੱਭਰੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਾਦੀਆਂ ਹਲਕੇ ਦੇ ਸਾਰੇ ਵਲੰਟੀਅਰ ਦੇ ਨਾਲ ਅੰਮ੍ਰਿਤਸਰ ਲਈ ਰਵਾਨਾ ਹੋ ਰਹੇ ਹਾਂ, ਜਿੱਥੇ ਅੱਜ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਆਉਣ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਪਹਿਲੋਂ ਤੇ ਅੰਮ੍ਰਿਤਸਰ ਪਹੁੰਚ ਕੇ ਦਰਬਾਰ ਸਾਹਿਬ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਗੇ ਔਰ ਉਸ ਤੋਂ ਬਾਅਦ ਰਣਜੀਤ ਐਵਨਿਊ ਅੰਮ੍ਰਿਤਸਰ ਤੋਂ ਬਹੁਤ ਵੱਡੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਲੋਕ ਅੱਜ ਉਸ ਰੋਡ ਸ਼ੋਅ 'ਚ ਸ਼ਾਮਲ ਹੋਣਗੇ ਔਰ ਸਾਰੇ ਪੰਜਾਬ ਨਿਵਾਸੀਆਂ ਦਾ ਇੰਨੀ ਵੱਡੀ ਮੈਂਡੇਟ ਦੇਣ ਲਈ, ਹੁੰਜਾ ਫੇਰ ਪੰਜਾਬ 'ਚ ਜਿੱਤ ਦੇਣ ਲਈ ਪਾਰਟੀ ਵੱਲੋਂ ਧੰਨਵਾਦ ਕੀਤਾ ਜਾਵੇ। ਦੇਖੋ ਜੀ, ਹਨੇਰੀ ਆ, ਸਥਾਪਤੀ ਦੇ ਅਗੇਂਸਟ ਲੋਕਾਂ ਨੇ ਆਪਣਾ ਵਿਦਰੋਹ ਪ੍ਰਗਟ ਕੀਤਾ, ਕਿਉਂਕਿ ਲੋਕ ਰਵਾਇਤੀ ਪਾਰਟੀਆਂ ਤੋਂ ਤੰਗ ਸੀ ਔਰ ਜਿਹੜੇ ਵੱਡੇ ਕੱਦ ਕਾਠ ਦੇ ਲੀਡਰ ਸੀ, ਲੋਕ ਉਹਨਾਂ ਤੋਂ ਵੱਧ ਤੰਗ ਸੀ, ਕਿਉਂਕਿ ਜੋ ਹਾਲਾਤ ਪੰਜਾਬ ਦੇ ਬਣੇ ਆ, ਇਹ ਲੋਕ ਉਹਨਾਂ ਦੇ ਲਈ ਜ਼ਿੰਮੇਵਾਰ ਸੀ ਔਰ ਲੋਕਾਂ ਨੇ ਆਪਣਾ ਗੁੱਸਾ ਕੱਢਿਆ ਆ ਔਰ ਲੋਕਾਂ ਨੂੰ ਇੱਕੋ ਉਮੀਦ ਸੀ ਆਮ ਆਦਮੀ ਪਾਰਟੀ ਤੇ, ਕਿਉਂਕਿ ਦਿੱਲੀ 'ਚ ਜਿੱਦਾਂ ਦਾ ਪਾਰਟੀ ਨੇ ਕੰਮ ਕੀਤਾ, ਪੰਜਾਬ ਦੇ ਲੋਕ ਆਸ ਰੱਖਦੇ ਨੇ ਕਿ ਉਹੋ ਜਿਹਾ ਕੰਮ ਹੀ ਪੰਜਾਬ 'ਚ ਵੀ ਹੋਵੇਗਾ। ਸੋ ਇਸ ਕਰਕੇ ਬੜਾ ਹੁੰਝਾ ਫੇਰ ਹੰਗਾਰਾ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ, ਜਿਹਦੇ ਲਈ ਅਸੀਂ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦੇ ਹਾਂ। ਵੇਖੋ, ਜਦੋਂ ਅੱਗ ਪੰਜਾਬ 'ਚ ਲੱਗ ਗਈ ਆ ਤੇ ਭਾਂਬੜ ਹੁਣ ਹਿਮਾਚਲ 'ਚ ਵੀ ਆਉਣੇ ਆ, 6 ਮਹੀਨੇ ਨੂੰ ਗੁਜਰਾਤ 'ਚ ਵੀ ਆਉਣੇ ਆ ਔਰ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਸਥਾਪਿਤ ਹੋ ਗਈ ਆ, ਦੂਜੀ ਸਟੇਟ 'ਚ ਉਹਦੀ ਸਰਕਾਰ ਬਣ ਗਈ ਆ ਔਰ ਗਾਂਹ ਆਉਣ ਵਾਲੇ ਸਮੇਂ 'ਚ ਇਹ ਦੂਜੀਆਂ ਸਟੇਟਾਂ 'ਚ ਵੀ ਆਏਗੀ ਔਰ ਕੇਂਦਰ 'ਚ ਵੀ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।